ਮਾਪੇ ਅਕਸਰ ਆਪਣੀ ਧੀ ਦਾ بڑے ਚਾਹਵਾਂ ਦੇ ਨਾਲ ਵਿਆਹ ਕਰਦੇ ਨੇ ਤੇ ਹਸੀਅਤ ਤੋਂ ਵੱਧ ਕੇ 10 ਦਹੇਜ ਵੀ ਦਿੰਦੇ ਨੇ ਪਰ ਅਕਸਰ ਖਬਰਾਂ ਆਉਂਦੀਆਂ ਨੇ ਕਿ ਉਹਨਾਂ ਦੀ ਧੀ ਦਹੇਜ ਹੀ ਬਲੀ ਚੜ ਗਈ ਕਿਉਂਕਿ ਲਾਲਚੀ ਸਹੁਰਿਆਂ ਦੇ ਵੱਲੋਂ ਅਕਸਰ ਧੀਆਂ ਨੂੰ ਮਾਰ ਦਿੱਤਾ ਜਾਂਦਾ ਹੈ તાਜਾ ਮਾਮਲਾ ਨਾਭਾ ਦਾ ਸਾਹਮਣੇ ਆਇਆ ਜਿੱਤੇ ਪਰਿਵਾਰ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੀ ਕੁੜੀ ਨੂੰ ਮਾਰ ਦਿੱਤਾ ਗਿਆ ਮ੍ਰਿਤਕ ਲੜਕੇ ਦੇ ਭਰਾ ਗੁਰਸੇਵਕ ਤੇ ਉਹਨਾਂ ਦੀ ਮਾਤਾ ਚਰਨਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਉਹਨਾਂ ਦੀ ਲੜਕੀ ਦੇ ਵੱਲੋਂ ਕਿ ਮੈਨੂੰ ਲੈ ਜਾਓ ਨਹੀਂ ਤੇ ਮੇਰੇ ਸਹੁਰੇ ਪਰਿਵਾਰ ਉਸਨੂੰ ਮਾਰ ਦੇਣਗੇ ਜਦੋਂ ਸਵੇਰੇ ਉਹ ਉਸ ਨੂੰ ਲੈਣ ਪਹੁੰਚੇ ਤਾਂ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਖ਼ਬਰ ਮਿਲੀ ਕਿ ਉਹਨਾਂ ਦੀ ਲੜਕੀ ਦੀ ਤबीयत ਬਹੁਤ ਖਰਾਬ ਹੈ ਪਰ ਜਦੋਂ ਉਹ ਪਹੁੰਚੇ ਪਟਿਆਲੇ ਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਹਨਾਂ ਦੀ ਲੜਕੀ ਨੇ ਦਮ ਤੋੜ ਦਿੱਤਾ ਪਰਿਵਾਰ ਦੇ ਵੱਲੋਂ ਜਿੱਥੇ ਇਨਸਾਫ ਦੀ ਮੰਗ ਕੀਤੀ ਗਈ ਹੈ ਉੱਥੇ ਹੀ ਕਿਸਾਨ ਆਗੂ ਜਗਪਾਲ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਕਿ ਸਖਤ ਤੋਂ ਸਖਤ ਕਾਰਵਾਈ ਦੋਸ਼ੀਆਂ ਖਿਲਾਫ ਹੋਣੀ ਚਾਹੀਦੀ ਹੈ ਐਸਐਚਓ ਗੁਰਵਿੰਦਰ ਸੰਧੂ ਨੇ ਦੱਸਿਆ ਕਿ ਪੀੜਤ ਲੜਕੀ ਜਸ਼ਨਕੌਰ ਨੇ ਜ਼ਹਿਰੀਲੀ ਚੀਜ਼ ਖਾਧੀ ਹੈ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਇਸ ਸਬੰਧੀ ਚਾਰ ਮੈਂਬਰ ਜੋ ਕਿ ਉਹਨਾਂ ਦੇ ਸਹੁਰੇ ਪਰਿਵਾਰ ਦੇ ਨੇ ਉਹਨਾਂ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਮੇਰਾ ਨਾਂ ਵੀ ਗੁਰਸੇਵਕ ਸਿੰਘ ਪਿੰਡ ਭਰੂਰਗੜ੍ਹ ਮੇਰੀ ਸਿਸਟਰ ਦਾ ਨਾਮ ਜਸ਼ਨ ਜਸ਼ਨਕੌਰ ਤੇ ਚੌਧਰੀ ਮਜਰੇ ਬਲਦੇਵ ਗੁੱਲ ਨੂੰ ਜ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰੇਤਪਾਲ ਸਿੰਘ ਆ ਜੀ ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗਿਆ ਆ ਆਪਸ ਵਿੱਚ ਕਿਸ ਕਾਰਨ ਇਹ ਪੈਸਿਆਂ ਦੇ ਚੱਕਰ ਚ ਲੜਾਈ ਝਗੜਾ ਹੋਣ ਲੱਗਿਆ ਸੀ ਇਹਨਾਂ ਦੇ ਨਾਲ ਇਹਨਾਂ ਦੇ ਪਲਾਟ ਲੱਗਦੇ ਨੇ ਇਹਨੇ ਪਲਾਟ ਲੈਣਾ ਸੀ ਅਸੀਂ 1,60,000 ਰੁਪਏ ਤਾਂ ਦੇ ਚੁੱਕੇ ਸੀ ਤੇ 2 ਲੱਖ ਰੁਪਏ ਦੀ ਹੋਰ ਮੰਗ ਸੀ ਅਸੀਂ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਕਿ ਸਾਨੂੰ ਥੋੜਾ ਸਮਾਂ ਦੇ ਦਿਓ ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਤਿਆਰ ਕੀਤਾ। ਉਹਨੂੰ ਪਤਾ ਨਹੀਂ ਕੋਈ ਮੈਡੀਸਿਨ ਦਿੱਤਾਈ, ਕੋਈ ਗਲਾ ਦੱਬਿਆ, ਕੋਈ ਕੁੱਟਿਆ ਮਾਰਿਆਈ। ਇਹਨਾਂ ਨੇ ਸਾਡੀ ਕੁੜੀ ਦਾ ਬਹੁਤ ਤਿਆਰ ਕੀਤਾ ਤੇ ਸਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਹੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ। ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹਕੇ ਸਵੇਰੇ ਆ ਕੇ ਲੈ ਜਾਊਂਗਾ। ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਹੀ ਤੇ ਕਹਿੰਦੇ ਨੇ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ। ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ। ਤੁਸੀਂ ਪਟਿਆਲੇ ਆਜੋ ਰੇਜਿੰਦਰਾ ਚ। ਫੋਨ ਕਿਹਦਾ ਆ ਤੁਹਾਨੂੰ? ਸਾਨੂੰ ਫੋਨ ਆਈ ਸਾਡੇ ਪ੍ਰਿਥਪਾਲ ਦੇ ਪਰੋਣੇ ਦਾ ਹਾਂ ਪਰੋਣੇ ਦਾ ਹੀ ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ ਚਲੋ ਜੀ ਮੈਂ ਵੀ ਚਲੇ ਗਿਆ ਸੀ ਮੋਕੇ ਤੇ ਪੁੱਛਿਆ ਕੀ ਗੱਲ ਆ ਹਾਂ ਜੀ ਮੈਂ ਪੁੱਛਿਆ ਵੀ ਕੀ ਗੱਲ ਆ ਕਹਿੰਦਾ ਉਲਟੀਆਂ ਲੱਗੀਆਂ ਨੇ ਥੋੜਾ ਬੀਪੀ ਘਟਿਆ ਹੋਇਆ ਵੀ ਅਸੀਂ ਐਂਬੂਲੈਂਸ ਜਾ ਰਹੇ ਹਾਂ ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ ਤੇ ਇਹ ਰੇਂਦਰ ਦਾ ਪਰਚਾ ਘਟਿਆ ਸੀ ਰੇਂਦਰ ਚ ਨਹੀਂ ਲੈ ਕੇ ਗਏ ਇਹ ਫੁੱਲੂ ਹਸਪੀਟਲ ਲੈ ਗਏ ਪਖੜਾ ਮੇਰੇ ਕੋਲ ਹੈ ਨਹੀਂ ਫੁੱਲੂ ਨਿਊਰੋ ਹਸਪੀਟਲ ਚ ਲੈ ਗਏ ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ ਕਹਿੰਦੇ ਜਦੋਂ ਇਹ ਕੋ ਡੀਪੈਨ ਨੂੰ ਲੈ ਕੇ ਆਏ ਤਾਂ 1.2% ਸੀ ਕਹਿੰਦੇ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ ਕਹਿੰਦਾ ਸਾਨੂੰ ੱੱਕੇ ਨਾ ਕਹਿੰਦੇ ਵੀ ਥੋੜੀ ਕੋਸ਼ਿਸ਼ ਕਰਕੇ ਦੇਖ ਲਓ ਕੋਈ ਚੱਕਰ ਉੱਥੇ ਕਹਿੰਦੇ ਅਸੀਂ ਥੋੜਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ ਜਦ ਹੀ ਇਹਨਾਂ ਦੀ ਤੜਕਨ ਪੂਰੀ ਹੋ ਗਈ ਸੀ ਵੀ ਹਾਰਟ ਖਾਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ ਤੇ ਜਦੋਂ ਮੈਂ ਉੱਥੇ ਪਹੁੰਚਿਆ ਹੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿਹਾ ਜਸ਼ਨ ਆਬ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆ ਜੀ ਤੇ ਉਹ ਡਾਕਟਰ ਕਹਿੰਦੇ ਵੀ ਇੱਕ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪਰੋਣੇ ਦਾ ਹੀ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਥੋੜੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ ਮੈਂ ਪੁੱਛਿਆ ਵੀ ਕੀ ਚੱਕਰ ਪਿਆ ਵੀ ਕਿਉਂ ਨਹੀਂ ਹੈਗੀ ਤੇ ਉਹਨਾਂ ਨੇ ਕੁਝ ਨਹੀਂ ਦੱਸਿਆ ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ ਅੱਜ ਬੀਪੀ ਘਟਿਆ ਸੀ ਤਾਂ ਕਰਕੇ ਪਤਾ ਨਹੀਂ ਕੀ ਹੋਇਆ ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ ਕੀ ਕਿਸ ਕਾਰਨ ਕੀ ਕਿਹਾ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਆ ਕੇ ਮੈਨੂੰ ਲੈ ਜਾ ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ ਇਹ ਬੀਮਾਰ ਨੂੰ ਫਿਰਦੇ ਆ ਤੇ ਮੈਂ ਕਹਿੰਦਾ ਵੀ ਚੱਲ ਕੋਈ ਚੱਕਰ ਨਹੀਂ ਮੈਂ ਤੈਨੂੰ ਸਵੇਰੇ ਲੈ ਜਾਊਗਾ ਕਿ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਂ ਨਹੀਂ ਲੈ ਜਾਂਦਾ ਤੈਨੂੰ ਚਲੋ ਕਹਿੰਦੇ ਠੀਕ ਆ ਵੀਰੇ ਸਵੇਰੇ ਲੈ ਆ ਜੀ ਆ ਕੇ ਇਹਨਾਂ ਨੇ ਰਾਤੋ ਰਾਤ ਹੀ ਇਹ ਕੰਮ ਕਰਿਆ ਤੁਸੀਂ ਤੁਹਾਡਾ ਕਿਤੇ ਸ਼ੱਕ ਆ ਵੀ ਕਿਹਨੇ ਮਾਰੀ ਇਹਨਾਂ ਦੇ ਪੂਰੇ ਪਰਿਵਾਰ ਨੇ ਮਰੀ ਠੀਕ ਹੈ ਇਹਦਾ ਪ੍ਰੇਤਵਾਲ ਸਿੰਘ ਆ ਜੀ ਇੱਕ ਦਾ ਨਾਮ ਇਹਦੀ ਮਾਂ ਦਾ ਮਾਤਾਈ ਭਾਨ ਪਿਤਾ ਦਾ ਨਾਮ ਭਾਗ ਸਿੰਘ ਆ ਜੀ ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਆ ਜੀ ਉਹ ਸਾਰਿਆਂ ਦਾ ਵੱਡਾ ਹੱਥ ਆਉਦਾ ਜੀ ਦਿਓਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ ਜਦ ਦਿਓਰ ਸੀ ਨਾ ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ ਤੇ ਅਸੀਂ ਪੰਚਾਇਤ ਵੀ ਲੈ ਕੇ ਆਈ ਸੀ ਚਾਰ ਪੰਜ ਗੇਰੀ ਗਏ ਆਈ ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡਿਆ ਆਏ ਸੀ ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪਰੌਣਾ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ ਆ ਕੇ ਲੈ ਜਾਤੇ ਉਹ ਆ ਕੇ ਲੈ ਗਈ ਤੇ ਆ 10 15 ਦਿਨਾਂ ਬਾਅਦ ਆ ਕੁਝ ਹੋ ਗਿਆ ਅਕਸਰ ਲੜਾਈ ਝਗੜਾ ਹੁੰਦਾ ਰਹ ਹਾਂ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਹੁੰਦਾ ਰਹਿੰਦਾ ਦੇਹੇਜ ਕਰਕੇ ਜੀ ਅਸੀਂ ਸਾਡੀ ਮੰਗ ਆਈ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਵੱਧ ਤੋਂ ਵੱਧ ਸਾਨੂੰ ਇਨਸਾਫ ਚਾਹੀਦਾ ਹੈ ਬੱਚਾ ਵੀ ਹੈ ਨਹੀਂ ਬੱਚਾ ਅਜੇ ਕੋਈ ਨਹੀਂ ਆਇਆ ਈ ਕੁੜੀ ਕੀ ਨਾਮ ਹੈ ਜੀ ਤੁਹਾਡਾ ਚਰਨ ਲੇਤਾ ਜੀ ਸਮਝਦੇ ਕੀ ਹੋਇਆ ਤੁਹਾਡੀ ਲੜਕੀ ਨਾਲ ਕੀ ਇਸ ਗੱਲ ਨੂੰ ਲੈ ਕੇ ਲੜਾਈ ਕਰ ਹਾਂ ਸਰ ਪਹਿਲਾਂ ਜੀ ਉਹ ਗੁੱਸੇ ਗਲੇ ਕੁੱਟਦੇ ਮਾਰਦੇ ਵੀ ਰਹਿੰਦੇ ਸੀਗੇ ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚਲ ਜਾ ਆ ਜੂ ਕਿਸੇ ਕਰਿਆ ਹੁੰਦੀ ਹੈ ਸਮਝਾਏ ਹੁੰਦੇ ਜਦੋਂ ਅਸੀਂ ਕਹਿੰਦੇ ਕਿ ਜਾਣ ਕੇ ਕੋਈ ਗੱਲ ਨਹੀਂ ਅਸੀਂ ਫੇਰ ਦੁਬਾਰਾ ਫੇਰ ਕੁੜੀ ਨੂੰ ਮੈਂ ਨਾ ਫੇਰ ਰਹੀ ਕਿ ਸਾਡੇ ਕੋਲ ਅਸੀਂ ਹਾਂ ਫੇਰ ਭੇਜਤੀ ਅਸੀਂ ਤਾਂ ਚਲੋ ਕੋਈ ਨਾ ਇੱਕ ਮੌਕਾ ਦੇਖ ਲਓ ਪੁੱਤਰੇ ਨੇ ਭੇਜੇ ਤਾਂ ਕੁਝ ਕਰਨਗੇ ਤਾਂ ਅਸੀਂ ਸਾਡਾ ਨਾ ਕੋਈ ਗੱਲ ਦਵਾਤ ਨਹੀਂ ਸੰਤ ਸੰਤਾਂ ਨੂੰ ਬਸ ਇਹ ਪਤਾ ਲੱਗਿਆ ਵੀ ਸਾਡੀ ਕੁੜੀ ਨਾਲਿਆਂ ਨੇ ਵੀ ਆ ਕਬਾਕਾ ਕੀਤਾ ਹੈ ਹੁਣ ਸਾਨੂੰ ਸਰਨੋ ਕੋਈ ਇੰਕ੍ਰੈਸਿਵ ਦਾਜ ਮੰਗਦਾ ਸੀ ਦਾਜ ਵੀ ਕੱਲ ਨੂੰ ਦੇ ਚੁੱਕਿਆ ਸੀ ਜਗਾ ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਪੁੱਛਦਾ ਡਿਵਾਂਡ ਅਸੀਂ ਜਿਹੜੀਆਂ ਮੰਗ ਰਏ ਸੀ ਸੁੱਤੀਆਂ ਨੇ ਜਣਾਂ ਸਾਰੀਆਂ ਦਾਜ ਵੀ ਗਹਿਣੇ ਵੀ ਪਾਏ ਨੇ ਸੀ ਦਾਜ ਵੀ ਦਿੱਤਾ ਹੈ ਇਹ ਸਾਰਾ ਤੇ ਹੁਣ ਕੀ ਮੰਗਦੇ ਸੀ ਜੀ ਪਿਛਲੇ ਹੁਣ ਦੁਬਾਰਾ ਗੈਨ ਤੇ ਅਸੀਂ ਜਗਾ ਲੈਣੀਆਂ ਸਾਨੂੰ 4 ਲੱਖ ਰੁਪਏ ਚਾਹੀਦੇ ਆ ਅਸੀਂ 2 ਲੱਖ ਰੁਪਏ ਦੇ ਵੀ ਚੁੱਕੇ ਅਸੀਂ ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦੋ ਵਾਰੀ ਕਿ ਚਲੋ ਕੋਈ ਗੱਲ ਨਹੀਂ ਵੀ ਨੇ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰਦਾਂਗੇ ਕੋਈ ਗੱਲ ਨਹੀਂ ਅਸੀਂ ਜਗਾ ਵੇਚ ਕੇ ਸੈਂਡ ਜਮੀਨ ਵਿੱਚ ਕਿਸੇ ਜਤਾ ਨੂੰ ਪੈਸੇ ਦੇ ਹਾਂਜੀ ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀਆਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਨਿਸ਼ਾਨਾ ਮਿਲਣਾ ਚਾਹੀਦਾ ਠੀਕ ਹੈ ਪੁਲਸ ਨੇ 306 A ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜ ਉਹਦੇ ਤੇ ਅਸੀਂ ਪੋਸਟਮਾਰਟਮ ਲਈ ਉਹਨਾਂ ਨੂੰ ਕਹਤਾ ਕਿ ਪੋਸਟਮਾਰਟਮ ਕਰਾ ਕੇ ਅਸੀਂ ਉਹਦਾ ਸੰਸਕਾਰ ਕਰਾਂਗੇ ਔਰ ਅ ਕਾਰਵਾਈ ਕਰਨੀ ਗਿਆ ਜੇ ਆਉਣ ਵਾਲੇ ਦੇ ਨਾਲ ਕਾਰਵਾਈ ਨਾ ਕੀਤੀ ਉਹਨਾਂ ਨੂੰ ਅਰਸ਼ਟ ਨਾ ਕੀਤਾ ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰਾਂਗੇ ਭਰੋਸਾ ਦਿੱਤਾ ਵੀ ਲੈ ਭਰੋਸਾ ਦਿੱਤਾ ਕਿ ਅਸੀਂ ਉਹਨਾਂ ਨੂੰ ਅਰਸ਼ਟ ਕਰਾਂਗੇ ਇਹ ਨਾ ਲੜਕੀ ਜਸ਼ਨਕੌਰ ਸੀਗੀ ਭਰਪੂਰਗੜ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੁੰਦੀਆਂ ਉਹਦੇ ਵਿੱਚ ਕੱਲ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਪਤਾ ਲੱਗਿਆ ਕਿ ਖਾਦੀ ਜਾਨੂੰ ਹਸਪਤਾਲ ਦਾਖਲ ਕਰਾਈ ਸਾਡੇ ਕੋਲ ਜਿਹੜਾ ਰੁਕਾ ਹਸਪੀਟਲ ਤੋਂ ਪਹੁੰਚਿਆ ਪਹਿਲਾਂ ਨਾਬਾ ਤੋਂ ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ ਜਿਹਦੇ ਬਿਆਨਾਂ ਦੇ ਅਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ 108 ਬੀ ਐਨ ਐਸ ਦਾ ਤੇ ਸਬ ਸੈਕਸ਼ਨ 3 ਤੇ 5 ਕਿਹਦੇ ਖਿਲਾਫ ਹੈ ਜੀ ਇਹ ਪਰ ਖਿਲਾਫ ਹੈਗਾ ਜੀ ਪ੍ਰਿਤਪਾਲ ਸਿੰਘ ਸਨ ਆਫ ਭਾਨ ਸਿੰਘ ਭਾਨ ਸਿੰਘ ਸਨ ਆਫ ਅਨਨੌਨ ਕੇਸਰੋ ਵਾਈਫ ਆਫ ਭਾਨ ਸਿੰਘ ਤੇ ਬੱਲੂ son of ਭਾਨ ਸਿੰਘ ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ ਇਹ ਪਰਿਵਾਰਕ ਮੈਂਬਰ ਹੀ ਨੇ ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ ਇਹਨਾਂ ਨੇ ਇਹਨਾਂ ਤੇ ਦੋਸ਼ ਲਾਇਆ ਨੇ ਵੀ ਇਹ ਤੰਗ ਪ੍ਰੇਸ਼ਾਨ ਕਰਦੇ ਚੁਕਦੇ ਨੇ ਤੇ ਜਿਹੜੇ ਕਹਿ ਰਹੇ ਜ਼ਹਿਰੀਲੀ ਚੀਜ਼ ਸੀ ਇਹਨਾਂ ਨੇ ਇੱਕ ਵਾਰੀ ਜੀ ਆਪ ਖਾਦੇ ਇਸ ਪਤਾ ਲੱਗਿਆ ਦੇਖੋ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਕਿਰਾ ਫਿਲਹਾਲ ਜਿਹੜਾ ਵਿਟਮੈਂਟਸ ਸੁਸਾਇਸਾਈਡ ਦਾ ਉਹਦਾ ਅਸੀਂ ਮੁਕਦਮਾ ਦਰਜ ਕੀਤਾ ਬਾਕੀ ਦੀ ਅੱਗੇ ਤਫਤੀਸ਼ ਕਰ ਰਹੇ ਆ ਅਸੀਂ ਜਿਹੜੇ ਉਹ ਚ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਜਿਹੜਾ ਕੋ ਜਰਮ ਬਦਲ ਜੋ ਵੀ ਆਉਂਦਾ ਸਾਹਮਣੇ ਉਹ ਕੀਤਾ ਜਾਵੇ ਜਿਹੜੇ ਦੁਰਸ਼ੀ ਨੇ ਅਜੇ ਅਮਾਗਾ ਜੀ ਮੁਕਦਮਾ ਦਰਜ ਕਰਾ ਕੇ ਹਟੇ ਨੇ ਦੋਸ਼ੀਆਂ ਨਹੀਂ ਭਾਲ ਜਾ ਰਹੀ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ